ਕੈਮਿਸਟ ਏਕਤਾ ਜਿੰਦਾਬਾਦ! ਕੈਮਿਸਟ ਏਕਤਾ ਜਿੰਦਾਬਾਦ! PCA ਜਿੰਦਾਬਾਦ!
ਆਪਣੀਆਂ ਮੰਗਾਂ ਨੂੰ ਲੈ ਕੇ ਕੈਮਿਸਟ ਐਸੋਸੀਏਸ਼ਨ ਵੱਲੋਂ ਹੜਤਾਲ ਕੀਤੀ ਗਈ। ਇਸ ਦੌਰਾਨ ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ, ਜਿੱਥੇ ਕਿ ਕੈਮਿਸਟ ਐਸੋਸੀਏਸ਼ਨ ਬਰਨਾਲਾ ਦੇ ਪ੍ਰਧਾਨ ਨਰਿੰਦਰ ਅਰੋੜਾ ਨੇ ਕਿਹਾ ਕਿ ਜ਼ਿਲ੍ਹਾ ਬਰਨਾਲਾ ਦਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਉਹਨਾਂ ਦੀਆਂ ਦਵਾਈਆਂ ਦੀਆਂ ਦੁਕਾਨਾਂ ਤੇ ਛਾਪੇਮਾਰੀ ਕਰਕੇ ਉਹਨਾਂ ਨੂੰ ਜਲੀਲ ਕਰ ਰਹੇ ਨੇ, ਜਦਕਿ ਉਹ ਪ੍ਰਸ਼ਾਸਨ ਦਾ ਪੂਰੀ ਤਰ੍ਹਾਂ ਨਾਲ ਸਾਥ ਦੇ ਰਹੇ ਨੇ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕਰਦਿਆਂ ਕਿਹਾ ਕਿ ਜੇਕਰ ਛਾਪੇਮਾਰੀ ਹੀ ਕਰਨੀ ਹੈ ਤਾਂ ਇੱਕ ਦੋ ਪੁਲਿਸ ਅਧਿਕਾਰੀ ਜਾਂ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਛਾਪੇਮਾਰੀ ਕੀਤੀ ਜਾਵੇ। ਇੰਨੀ ਵੱਡੀ ਸੰਖਿਆ ਦੇ ਵਿੱਚ ਪੁਲਿਸ ਮੁਲਾਜ਼ਮ ਲੈ ਕੇ ਛਾਪੇਮਾਰੀ ਕਰਨੀ ਬੇਹੱਦ ਗਲਤ ਹੈ ਅਤੇ ਜਲੀਲ ਕਰਨਾ ਗਲਤ ਹੈ, ਜਿਸ ਕਰਕੇ ਕੈਮਿਸਟ ਐਸੋਸੀਏਸ਼ਨ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ।
ਮੇਰਾ ਨਾਮ ਨਰਿੰਦਰ ਅਰੋੜਾ, ਜ਼ਿਲ੍ਹਾ ਪ੍ਰਧਾਨ, ਲੋਕਲ ਪ੍ਰਧਾਨ, ਬਰਨਾਲਾ ਕੈਮਿਸਟ ਐਸੋਸੀਏਸ਼ਨ ਬਰਨਾਲਾ।
ਅੱਜ ਤੁਸੀਂ ਡੀਸੀ ਦਫ਼ਤਰ ਦੇ ਵਿੱਚ ਮੰਗ ਪੱਤਰ ਦੇਣ ਆ ਰਹੇ ਹੋ, ਤਾਂ ਕੀ ਕੀ ਆ ਮੰਗਾਂ ਲੈ ਕੇ ਜਿਹੜੇ ਤੁਸੀਂ ਪਹੁੰਚੇ?
ਸਰ, ਮੰਗਾਂ ਤਾਂ ਦੇਖੋ, ਕੈਮਿਸਟ ਵਿਚਾਰੇ ਕੀ ਮੰਗ ਸਕਦੀ ਹੈ? ਕੈਮਿਸਟ ਵਿਚਾਰੇ ਦਾ ਸੇਵਾਦਾਰ ਹੈ, ਚਾਹੇ ਉਹ ਕਰੋਨਾ ਸੇਵਾ ਕਰਾ ਲਓ, ਚਾਹੇ ਉਹ ਰਾਤੀ 12 ਵਜੇ ਦਵਾਈਆਂ ਦੁਕਾਨ ਖੁਲ੍ਹਾ ਕੇ ਕਹਿ ਦੋ ਵੀ ਦਵਾਈਆਂ ਦੀ ਐਮਰਜੈਂਸੀ ਲੋੜ ਹੈ, ਉਹਨੂੰ ਦੇ ਦਾਂਗੇ ਅਸੀਂ। ਸਾਡੀਆਂ ਤਾਂ ਮੰਗਾਂ ਸਿਰਫ ਇੱਕੋ ਹੀ ਆ ਵੀ ਕੈਮਿਸਟ ਜਿਹੜੇ ਸਹੀ ਕੰਮ ਕਰ ਰਹੇ ਆ, ਉਹਨਾਂ ਨੂੰ ਸਹੀ ਕੰਮ ਕਰ ਲੈਣ ਦਿਓ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ ਸਰਕਾਰ ਵੱਲੋਂ, ਬੜੀ ਵਧੀਆ ਮੁਹਿੰਮ ਹੈ, ਸ਼ਲਾਘਾ ਕਰਦੇ ਹਾਂ। ਸਾਡੇ ਮੁੱਖ ਮੰਤਰੀ ਸਾਹਿਬ ਜਿਹੜੇ ਹੈਗੇ ਆ, ਮੁਹਿੰਮ ਚਲਾ ਰਹੇ ਆ, ਸ਼ਲਾਘਾਯੋਗ ਕਦਮ ਹੈ। ਪਰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਜਾਂ ਉਹਨਾਂ ਨੇ ਕੈਮਿਸਟਾਂ ਨੂੰ ਖਤਮ ਕਰਨਾ ਹੈ? ਅਸੀਂ ਸਹਿਯੋਗ ਕਰਦੇ ਹਾਂ ਵੀ ਆਹ ਮੁਹਿੰਮ ਚਲਾਈ ਹੈ, ਪਰ ਸਹੀ ਕੈਮਿਸਟ ਨੂੰ ਜਿਹੜੀ ਅੱਜ ਮੁਸ਼ਕਿਲ ਆ ਰਹੀ ਹੈ, ਜਿਹੜੇ ਪਰਸੋਂ ਚੌਥੇ ਆਹ ਰੇਡਸ ਹੋਈਆਂ ਡਰੱਗ ਤੇ, ਪੁਲਿਸ ਵੱਲੋਂ ਸਾਂਝੇ ਤੌਰ ਤੇ ਚੈਕਿੰਗ ਕੀਤੀਆਂ ਗਈਆਂ, 20-20 ਪੁਲਿਸ ਵਾਲੇ ਭਰਾ ਸਾਡੇ ਜਾ ਕੇ ਕੈਮਿਸਟਾਂ ਦੀ ਦੁਕਾਨ ਤੇ ਬੈਠ ਗਏ। ਕੀ ਕਸੂਰਵਾਰ ਹੈ ਉਹ ਕੈਮਿਸਟ? ਕਸੂਰਵਾਰ ਕੈਮਿਸਟ ਆਹੀ ਹੈ ਵੀ ਜਿਹੜਾ ਹੈਗਾ ਵੀ ਉਹ ਦਵਾਈਆਂ ਵੇਚ ਰਿਹਾ, ਉਹ ਸੇਵਾ ਕਰ ਰਿਹਾ। ਜਦੋਂ ਇੱਕ ਕੈਮਿਸਟ ਨੂੰ ਕਿਸੇ ਨੂੰ ਆਂਚ ਆਈ ਹੈ, ਦਿੱਕਤ ਆਈ ਹੈ, ਤਾਂ ਹੀ ਅੱਜ ਸਾਨੂੰ ਦਰੀਆਂ ਤੇ ਬੈਠਣਾ ਪੈ ਗਿਆ। ਇਹ ਨਾ ਸੋਚੋ ਅੱਜ ਵਾਰਨਿੰਗ ਸਟ੍ਰਾਈਕ ਅੱਜ 600 ਕੈਮਿਸਟ ਦੀ ਹੈ। ਜੇ ਸਾਡੇ ਨਾਲ ਦੁਬਾਰਾ ਧੱਕਾ ਹੋਇਆ ਤਾਂ ਇਹ ਜਿਹੜੀ ਸਟ੍ਰਾਈਕ ਹੈਗੀ ਆ ਪੰਜਾਬ ਲੈਵਲ ਤੇ ਪਹੁੰਚੂਗੀ। ਪੰਜਾਬ ਲੈਵਲ ਦੀ ਚਿੰਗਾਰੀ ਜਿਹੜੀ ਅੱਜ ਬਰਨਾਲੇ ਤੋਂ ਚੱਲੀ ਹੈ, ਇਹ ਭਾਂਬੜ ਬਣੂਗੀ ਤੇ ਭਾਂਬੜ ਬਣ ਕੇ ਜਿਹੜੀ ਹੈ ਭਗਵੰਤ ਮਾਨ ਸਰਕਾਰ ਦੀ ਕੁਰਸੀ ਹਿਲਾ ਦੂਗੀ। ਇਹ ਉਹ ਕੈਮਿਸਟ ਹੈ ਜਿਨ੍ਹਾਂ ਦਾ ਤੁਸੀਂ ਸਹਿਯੋਗ ਲੈ ਕੇ ਤੁਸੀਂ ਅੱਜ ਜਿਹੜੀ ਹੈਗੀ ਸੱਤਾ ਦੇ ਵਿੱਚ ਆਏ ਹੋ, ਸੱਤਾ ਨੂੰ ਹੰਢਾ ਰਹੇ ਹੋ, ਪਰ ਅੱਜ ਤੁਹਾਨੂੰ ਕੈਮਿਸਟ ਨਸ਼ਾ ਵੇਚਣ ਵਾਲੇ ਲੱਗਣ ਲੱਗ ਗਏ।
ਕਿਵੇਂ ਦਾ ਪਰੇਸ਼ਾਨ ਕੀਤਾ ਹੈ ਤੁਹਾਨੂੰ ਜੀ?
ਪਰੇਸ਼ਾਨ ਤਾਂ ਸਰ 20-20 ਪੁਲਿਸ ਵਾਲੇ ਜਾ ਕੇ ਸਾਨੂੰ ਇਸ ਤਰ੍ਹਾਂ ਕਹਿੰਦੇ ਆ ਜਾ ਕੇ ਵੀ ਚੈਕਿੰਗ ਕਰਨੀ ਹੈ।
ਕੈਮਿਸਟਾਂ ਦਾ ਜਲੂਸ ਨਿਕਲ ਜਾਂਦਾ ਹੈ। ਲੋਕੀ ਜਿਵੇਂ ਸਰਕਸ ਦੇਖਦੇ ਹੁੰਦੇ ਆ, ਉੱਪਰ ਕੋਠਿਆਂ ਚੜ੍ਹ ਕੇ ਦੇਖਦੇ ਆ ਵੀ ਇਹ ਕੈਮਿਸਟ ਨਹੀਂ ਹੈਗੇ, ਨਸ਼ਾ ਵੇਚਣ ਵਾਲੇ ਆ। ਅੱਜ ਸਮਾਜ ਦਾ ਹਰ ਇੱਕ ਵਿਅਕਤੀ, ਹਰ ਇੱਕ ਇਨਸਾਨ, ਹਰ ਇੱਕ ਬੱਚਾ, ਹਰ ਇੱਕ ਬਜ਼ੁਰਗ ਇਹ ਦੇਖ ਰਿਹਾ ਵੀ ਕੈਮਿਸਟ ਦਵਾਈਆਂ ਨਹੀਂ, ਅੱਜ ਨਸ਼ਾ ਵੇਚ ਰਿਹਾ। ਹਰ ਕੋਈ ਉਂਗਲ ਕਰ ਰਿਹਾ। ਅੱਜ ਜਿਹੜੀਆਂ ਹੈਗੀਆਂ ਸਾਡੀਆਂ, ਜਿਵੇਂ ਕਹਿ ਲਓ ਵੀ ਜ਼ਮੀਰ ਅੱਜ ਉੱਠਿਆ, ਸਾਡੇ ਜ਼ਮੀਰ ਨੇ ਆਵਾਜ਼ ਦਿੱਤੀ ਆ ਵੀ ਨਹੀਂ ਯਾਰ ਉੱਠ, ਅੱਜ ਤੇਰੇ ਤੇ ਅਤਿਆਚਾਰ ਹੋ ਰਿਹਾ। ਬਰਨਾਲੇ ਦੀ ਧਰਤੀ ਹੈ, ਕ੍ਰਾਂਤੀਕਾਰੀ ਧਰਤੀ ਹੈ। ਅੱਜ ਸਾਡੇ ਜਿਹੜਾ ਅਤਿਆਚਾਰ ਹੋਇਆ ਉਹ ਅਸੀਂ ਕਿਸੇ ਕੀਮਤ ਤੇ ਨਹੀਂ ਸਹਾਂਗੇ। ਅਸੀਂ ਜਿਹੜਾ ਹੈਗਾ ਕਰੋ ਜਾਂ ਮਰੋ ਵਾਲੀ ਨੀਤੀ ਅਪਣਾਵਾਂਗੇ ਜੇ ਦੁਬਾਰਾ ਕਿਸੇ ਨੇ ਸਾਨੂੰ ਹੱਥ ਪਾਇਆ।
ਮੇਰਾ ਨਾਮ ਕਮਲਦੀਪ ਸਿੰਘ, ਸੀਨੀਅਰ ਮੀਤ ਪ੍ਰਧਾਨ ਕੈਮਿਸਟ ਐਸੋਸੀਏਸ਼ਨ ਬਰਨਾਲਾ।
ਅੱਜ ਡੀਸੀ ਦਫ਼ਤਰ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਹੈ, ਕੀ ਕੀ ਮੁਸ਼ਕਲਾਂ ਆਈਆਂ ਜਿਹੜੀਆਂ ਜਿਸ ਦੇ ਤਹਿਤ ਆਪਾਂ ਇਹ ਮੰਗ ਪੱਤਰ ਦੇਣਾ?
ਮੁਸ਼ਕਲਾਂ ਇਹ ਆਈਆਂ ਜੀ, ਸਾਡੀ ਐਸੋਸੀਏਸ਼ਨ ਆ ਜਿਹੜੀ ਸ਼ੁਰੂ ਤੋਂ ਹੀ ਨਸ਼ਾ ਵਿਰੋਧੀ ਰਹੀ ਹੈ। ਕੋਈ ਵੀ ਨਸ਼ਾ ਵੇਚਣ ਵਾਲੇ ਨੂੰ ਅਸੀਂ ਆਪਦਾ ਮੈਂਬਰ ਤੱਕ ਨਹੀਂ ਲੈਂਦੇ ਔਰ ਸਾਡੀਆਂ ਕੋਸ਼ਿਸ਼ਾਂ ਦੇ ਨਾਲ, ਸਾਡੀ ਐਸੋਸੀਏਸ਼ਨ ਦੀਆਂ ਕੋਸ਼ਿਸ਼ਾਂ ਦੇ ਨਾਲ, ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਅੱਜ ਹਾਲਾਤ ਇਹ ਹੋ ਗਏ ਵੀ ਅੱਜ ਬਰਨਾਲੇ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਕੋਈ ਇੱਕ ਅੱਧਾ ਕੈਮਿਸਟ ਬੇਸ਼ੱਕ ਕੋਈ ਗਲਤ ਕੰਮ ਕਰਦਾ ਹੋਵੇ, ਨਹੀਂ ਸਾਡਾ ਕੋਈ ਵੀ ਕੈਮਿਸਟ, ਅਸੀਂ ਕਹਿ ਸਕਦੇ ਹਾਂ ਵੀ 99% ਕੈਮਿਸਟ ਸਾਡਾ ਜਮਾਂ ਪੂਰਨ ਸਹੀ ਤਰੀਕੇ ਨਾਲ ਕੰਮ ਕਰ ਰਿਹਾ। ਪਰ ਭਗਵੰਤ ਮਾਨ ਜੀ ਨੇ ਪਰਸੋਂ ਜਿਹੜੀ ਨਸ਼ਾ ਵਿਰੋਧੀ ਮੁਹਿੰਮ ਚਲਾਈ ਆ, ਉਸ ਮੁਹਿੰਮ ਦੀ ਆੜ ਦੇ ਵਿੱਚ ਸਾਡੇ ਕੈਮਿਸਟਾਂ ਦੇ ਉੱਤੇ ਬਹੁਤ ਸਾਰੀਆਂ ਦੁਕਾਨਾਂ ਦੇ ਉੱਤੇ ਛਾਪੇਮਾਰੀ ਕੀਤੀ ਹੈ ਔਰ ਛਾਪੇਮਾਰੀ ਵੀ ਇਸ ਢੰਗ ਦੇ ਨਾਲ ਕੀਤੀ ਹੈ ਕਿ ਇੱਕ ਦੁਕਾਨ ਦੇ ਉੱਤੇ 10-10 ਪੁਲਿਸ ਵਾਲੇ ਦੋ ਦੋ ਗੱਡੀਆਂ ਭਰ ਕੇ ਡਰੱਗ ਇੰਸਪੈਕਟਰ ਨਾਲ ਆਏ ਗਏ ਨੇ, ਜਿਵੇਂ ਸਾਡੀਆਂ ਦੁਕਾਨਾਂ ਦੇ ਅੰਦਰ ਗੈਂਗਸਟਰ ਜਾਂ ਵੱਡੇ ਅੱਤਵਾਦੀ ਬੈਠੇ ਹੋਣ ਤੇ ਉਹਨਾਂ ਨਾਲ ਮੁਕਾਬਲਾ ਕਰਨ ਗਏ ਹੋਣ ਵੀ ਪਤਾ ਨਹੀਂ ਕੈਮਿਸਟ ਕੀ ਮੂਹਰੋਂ ਰਫਲਾਂ ਚਲਾ ਦੇਣਗੇ। ਇਸ ਢੰਗ ਦੇ ਨਾਲ ਮਤਲਬ ਸਾਡੀ ਛਾਪੇਮਾਰੀ ਕੀਤੀ ਹੈ। ਅਸੀਂ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਦੀ ਛਾਪੇਮਾਰੀ ਕਰਨ ਵਾਲੇ ਦਾ ਅਸੀਂ ਵਿਰੋਧ ਕਰਦੇ ਹਾਂ ਤੇ ਸਾਡੇ ਕੋਲੇ ਚੈਕਿੰਗ ਕਰੋ ਜਦੋਂ ਮਰਜ਼ੀ, ਇੱਕ ਡਰੱਗ ਇੰਸਪੈਕਟਰ ਆਵੇ, ਇੱਕ ਬੰਦਾ ਸਿਵਲ ਵਰਦੀ 'ਚ ਪੁਲਿਸ ਵਾਲਾ ਆਵੇ, ਜਦੋਂ ਮਰਜ਼ੀ ਸਾਡੀ ਦੁਕਾਨਾਂ ਆ ਕੇ ਚੈੱਕ ਕਰੋ। ਸਾਡੇ ਸਾਰੇ ਕੈਮਿਸਟ ਸਾਫ਼ ਸੁਥਰਾ ਕੰਮ ਕਰਦੇ ਨੇ। ਅਸੀਂ ਐ ਨਹੀਂ ਕਹਿੰਦੇ ਵੀ ਨਾ ਚੈਕਿੰਗ ਕਰੋ, ਕਰੋ, ਪਰ ਕਰਨ ਦਾ ਢੰਗ ਤਰੀਕਾ ਗਲਤ ਹੈ। ਉਹਦੇ ਵਿਰੁੱਧ ਅੱਜ ਅਸੀਂ ਮੈਮੋਰੰਡਮ ਦੇਣ ਆਏ ਵੀ ਇਸ ਤਰ੍ਹਾਂ ਦੀ ਅਸੀਂ ਕਾਰਵਾਈ ਅੱਗੇ ਨੂੰ ਬਰਦਾਸ਼ਤ ਨਹੀਂ ਕਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।